ਤੇ ਸਰੀਰ ਦੀਆਂ ਪਸਲੀਆਂ ਟੁੱਟੀਆਂ, ਲੱਤਾਂ ਬਾਹਾਂ ਤੇ ਕਾਫੀ ਜ਼ਿਆਦਾ ਘਾਵ ਆ। ਹਾਂਜੀ, ਮੈਰਿਡ ਹੈ ਜੀ, 2.5 ਸਾਲ ਦੀ ਉਹਦੀ ਬੱਚੀ ਗੁੜੀਆ। ਕੰਮ ਰੈਸਟੋਰੈਂਟ ਤੇ ਕਰਦਾ ਸੀ ਸਰਵਿਸ ਦਾ। ਜਿਹਦੀ ਕੁੱਟਮਾਰ ਕਰਕੇ ਇਹਨੂੰ ਗੱਡੀ ਵਿੱਚ ਬਿਠਾ ਕੇ ਇਹਦੇ ਲੈ ਜਾਇਆ ਗਿਆ ਵਾ।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਇੱਕ ਮੁੰਡੇ ਨੂੰ ਆਸ਼ਕੀ ਕਰਨੀ ਬੜੀ ਮਹਿੰਗੀ ਪੈ ਗਈ। ਦੱਸ ਦਈਏ ਕਿ ਮੁੰਡਾ ਪਹਿਲਾਂ ਤੋਂ ਵਿਆਹਿਆ ਹੋਇਆ ਸੀ ਤਾਂ ਉਸ ਦੀ 2.5 ਸਾਲ ਦੀ ਇੱਕ ਬੇਟੀ ਵੀ ਸੀ। ਤਾਂ ਉਸ ਤੋਂ ਬਾਅਦ ਜਦ Instagram ਦੇ ਉੱਤੇ ਉਹਨੂੰ ਇੱਕ ਲੜਕੀ ਮਿਲਦੀ ਹੈ, ਇੱਕ ਕੁੜੀ ਦੇ ਨਾਲ ਉਸ ਦੀ ਯਾਰੀ ਪੈ ਜਾਂਦੀ ਹੈ, ਤਾਂ ਦੋਵਾਂ ਵੱਲੋਂ ਪਿਆਰ ਦੀਆਂ ਪੀਂਘਾਂ ਪਾਈਆਂ ਜਾਂਦੀਆਂ ਨੇ। ਜਿਸ ਤੋਂ ਬਾਅਦ ਕੁਝ ਸਮੇਂ ਬਾਅਦ ਜਦ ਲੜਕੀ ਅਤੇ ਲੜਕੇ ਦੇ ਵਿਚਾਲੇ ਗੱਲਬਾਤ ਹੋਣੀ ਘਟ ਜਾਂਦੀ ਹੈ ਤਾਂ ਇਹਨਾਂ ਦੇ ਕੋਈ ਕਲੇਸ਼ ਹੋਣ ਲੱਗਦਾ ਹੈ, ਤਾਂ ਕੁੜੀ ਵੱਲੋਂ ਮੁੰਡੇ ਨੂੰ ਮਿਲਣ ਲਈ ਬੁਲਾਇਆ ਜਾਂਦਾ ਹੈ। ਜਦ ਨੌਜਵਾਨ ਕੁੜੀ ਨੂੰ ਮਿਲਣ ਲਈ ਘਰ ਤੋਂ ਬਾਹਰ ਉਸ ਨੂੰ ਮਿਲਣ ਜਾਂਦਾ ਹੈ ਤਾਂ ਲੜਕੀ ਵੱਲੋਂ ਮੁੰਡੇ ਬੁਲਾਏ ਜਾਂਦੇ ਨੇ। ਮੁੰਡਿਆਂ ਵੱਲੋਂ ਨੌਜਵਾਨ ਨੂੰ ਕਿਡਨੈਪ ਕਰ ਲਿੱਤਾ ਜਾਂਦਾ ਹੈ ਤੇ ਕਿਡਨੈਪ ਕਰਨ ਤੋਂ ਬਾਅਦ ਲੜਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਕੁੱਟਮਾਰ ਕਰਨ ਤੋਂ ਬਾਅਦ ਇੰਨਾ ਕੁ ਜ਼ਖਮੀ ਕਰ ਦਿੱਤਾ ਜਾਂਦਾ ਹੈ ਤੇ ਨੌਜਵਾਨ ਜਿਸ ਨੂੰ ਰਸਤੇ ਦੇ ਵਿੱਚ ਹੀ ਛੱਡ ਕੇ ਫਰਾਰ ਹੋ ਜਾਂਦੇ ਨੇ। ਉੱਥੇ ਹੀ ਜ਼ਖਮੀ ਪਿਆ ਨੌਜਵਾਨ ਜਦ ਉਸਦੇ ਘਰਦਿਆਂ ਨੂੰ ਪਤਾ ਲੱਗਦਾ ਹੈ ਤਾਂ ਹਸਪਤਾਲ ਲੈ ਜਾਂਦੇ ਨੇ, ਪਰ ਇਲਾਜ ਦੌਰਾਨ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਲੜਕੀ ਦਾ ਨਾਮ ਸਹਿਮ ਦੱਸਿਆ ਜਾ ਰਿਹਾ ਹੈ। ਜੋ ਲੜਕੀ Instagram ਤੇ ਇਸ ਨੌਜਵਾਨ ਨੂੰ ਮਿਲਦੀ ਸੀ, ਉਸ ਦਾ ਨਾਮ ਸੈਮ ਦੱਸਿਆ ਜਾ ਰਿਹਾ। ਤਾਂ ਇਹ ਲੜਕੀ ਹੈ, ਇਸ ਲੜਕੀ ਵੱਲੋਂ ਨੌਜਵਾਨ ਨੂੰ ਮਿਲਣ ਲਈ ਬੁਲਾਇਆ ਜਾਂਦਾ ਹੈ ਤਾਂ ਮਿਲਣ ਆਏ ਨੌਜਵਾਨ ਦੇ ਨਾਲ ਬਾਕੀ ਮੁੰਡਿਆਂ ਨੂੰ ਬੁਲਾ ਕੇ ਇੰਨਾ ਵੱਡਾ ਕਾਂਡ ਕਰ ਦਿੰਦੇ ਨੇ। ਉੱਥੇ ਮੁੰਡੇ ਨੇ ਸੋਚਿਆ ਵੀ ਨਹੀਂ ਸੀ ਕਿ ਜਦ ਇਸ ਲੜਕੀ ਨਾਲ ਉਹ ਮਿਲੇਗਾ ਤੇ ਉਸ ਦੇ ਨਾਲ ਅਜਿਹਾ ਹੋਵੇਗਾ। ਜਿਸ ਲੜਕੀ ਨਾਲ ਉਹ ਪਿਆਰ ਕਰਦਾ ਹੈ, ਜਿਸ ਨਾਲ ਲੜਕੀ ਨੂੰ ਉਹ ਮਿਲਣ ਜਾਂਦਾ ਹੈ, ਉਹ ਲੜਕੀ ਨੇ ਕਿੰਨੇ ਕੁ ਵੱਡੀ ਪਲੈਨਿੰਗ ਕਰਕੇ ਰੱਖੀ ਹੋਈ ਸੀ, ਮੁੰਡੇ ਨੂੰ ਸੱਦ ਕੇ ਰੱਖੇ ਹੋਏ ਸੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਲੜਕੇ ਦੇ ਨਾਲ ਕੀ ਭਾਣਾ ਵਰਤ ਜਾਂਦਾ ਹੈ, ਬਿਲਕੁਲ ਨਹੀਂ ਸੋਚਿਆ ਹੁੰਦਾ। ਤਾਂ ਦੱਸ ਦਈਏ ਕਿ ਲੜਕੀ ਉਸ ਨੂੰ ਮਿਲਣ ਜਾਂਦੀ ਹੈ, ਲੜਕਾ ਉਸ ਨੂੰ ਮਿਲਦਾ ਹੈ, ਪਰ ਲੜਕੀ ਨੇ ਪਹਿਲਾਂ ਤੋਂ ਹੀ ਜਿਹੜੇ ਮੁੰਡੇ ਬੁਲਾਏ ਹੁੰਦੇ ਨੇ, ਉਹ ਮੁੰਡੇ ਉਸ ਦੀ ਕੁੱਟਮਾਰ ਕਰਦੇ ਨੇ ਤਾਂ ਕੁੱਟਮਾਰ ਇੰਨੀ ਕੁ ਭਿਆਨਕ ਕਰ ਦਿੰਦੇ ਨੇ ਕਿ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤਾਂ ਬੇਹੱਦ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਭਾਜੀ, ਮੇਰਾ ਭਰਾ ਵਾ ਨਿੱਕਾ ਜੀ।
ਕੀ ਮਾਮਲਾ ਹੈ? ਕੀ ਨਾਮ ਸੀ ਔਰ ਕੀ ਘਟਨਾ ਕਿੱਦਾਂ ਹੋਈ ਹੈ?
ਭਾਜੀ, ਨਾਮ ਜੱਜੀ ਸਿੰਘ ਹੈ ਦਾ। ਤੇ ਭਾਜੀ, ਇਹ ਇੱਥੇ ਸਾਨੂੰ ਤੇ ਕਿਸੇ ਨੇ ਦੱਸਿਆ ਸੀ, ਆਂਦੇ ਕਹਿੰਦੇ ਕਿ ਇੱਥੇ ਕੁੱਟਮਾਰ ਹੋਈ ਹੈ ਤੇ ਕੋਈ ਮਲਵਈ ਜੇ ਬੰਦੇ ਆ। ਅਸੀਂ ਇਹਨੂੰ ਬਾਅਦ 'ਚੋਂ ਇਹਦੀ ਲੱਭਿਆ, ਫਿਰ ਪਹਿਲਾਂ ਇਹਨੂੰ ਸਰਹਾਲੀ ਹੋਸਪਿਟਲ ਇਹਨੂੰ ਐਡਮਿਟ ਕਰਾਇਆ, ਉੱਥੇ ਉਹਨਾਂ ਜਵਾਬ ਦੇ ਦਿੱਤਾ। ਤਰਨਤਾਰਨ ਸਿਵਲ ਹੋਸਪਿਟਲ ਅਸੀਂ ਐਡਮਿਟ ਕਰਾਇਆ, ਉੱਥੋਂ ਜਵਾਬ ਦੇ ਦਿੱਤਾ। ਗੁਰੂ ਨਾਨਕ ਹੋਸਪਿਟਲ ਅੰਮ੍ਰਿਤਸਰ ਕਰਵਾਇਆ, ਉੱਥੇ ਵੀ ਜਵਾਬ ਹੋ ਗਿਆ। ਅਤੇ ਉਸ ਤੋਂ ਬਾਅਦ ਮੇਰੇ ਘਰ ਦੇ ਸਨਰਾਈਜ਼ ਹੋਸਪਿਟਲ ਆ ਅੰਮ੍ਰਿਤਸਰ ਬੱਸ ਸਟੈਂਡ ਲਾਗੇ, ਉੱਥੇ ਲੈ ਗਏ ਅਤੇ ਉੱਥੋਂ ਉਹਨਾਂ ਨੇ ਰਾਤ ਰੱਖਿਆ ਮਤਲਬ, ਅਤੇ ਬਾਅਦ 'ਚੋਂ 11-12 ਦੇ ਕਰੀਬ ਮ੍ਰਿਤਕ ਐਲਾਨ ਕਰਤਾ ਉਹਨਾਂ ਨੇ ਭਾਜੀ।
ਇਹ ਮੈਰਿਡ ਵਿਆਹ ਸੀਗਾ?
ਹਾਂਜੀ, ਗੁੜੀਆ ਜੀ।
ਕੀ ਮਤਲਬ ਕਾਰਨ ਕੀ ਇਹਦੇ ਤੁਹਾਨੂੰ ਕੀ ਲੱਗਦਾ ਵਾ, ਕੀ ਕਾਰਨ ਸੀ ਪਿੱਛੇ ਦੇ?
2.5 ਸਾਲ ਦੀ ਜੀ। ਭਾਜੀ, ਇਹ ਰੰਜਿਸ਼ ਨਾਲ ਹੀ ਮਰਵਾਇਆ ਗਿਆ ਜੀ।
ਕੀ ਰੰਜਿਸ਼ ਕੀ ਸੀ ਇਹਨਾਂ ਦੀ? ਫਰੈਂਡਸ਼ਿਪ ਸੀ ਕੀ?
ਹਾਂਜੀ, ਕੋਈ ਕੁੜੀ ਸੀ ਕੋਈ ਸੈਮ। ਹਾਂਜੀ।
ਇਹ ਕਿੱਥੋਂ ਮਿਲੇ ਜ਼ਖਮੀ ਹਾਲਤ 'ਚ?
ਇਹ ਜੀ ਮੰਝ ਵਾਲਾ ਪਿੰਡ ਜਿਹੜਾ ਮਖੂ ਦੇ ਕੋਲੇ ਜਿਹੜਾ।
ਕਿਸ ਤਰ੍ਹਾਂ ਮਤਲਬ ਕਤਲ ਕਿਸ ਤਰ੍ਹਾਂ ਹੋਇਆ? ਵੀ ਕੋਈ ਗੁੱਝੀਆਂ ਸੱਟਾਂ ਜਾਂ ਕਿੱਦਾਂ ਮਾਰਿਆ ਤੇਜ਼ ਧਾਰ?
ਭਾਜੀ, ਬਹੁਤ ਬਹੁਤ ਜ਼ਿਆਦੀਆਂ ਸਿਰ ਦੇ ਵਿੱਚ ਸੱਟਾਂ ਵਾ ਅਤੇ ਸਰੀਰ ਦੀਆਂ ਪਸਲੀਆਂ ਟੁੱਟੀਆਂ, ਮਤਲਬ ਲੱਤਾਂ ਬਾਹਾਂ 'ਤੇ ਕਾਫੀ ਜ਼ਿਆਦਾ ਘਾਅ ਵਾ।
ਇਹ ਵਿਆਹ ਸੀਗਾ? ਕਿੰਨੇ ਬੱਚੇ?
ਹਾਂਜੀ, ਮੈਰਿਡ ਆ ਜੀ, 2.5 ਸਾਲ ਦੀ ਉਹਦੀ ਬੱਚੀ ਗੁੜੀਆ।
ਕੀ ਕੰਮ ਕਰਦਾ ਸੀ?
ਕੰਮ ਰੈਸਟੋਰੈਂਟ 'ਤੇ ਕਰਦਾ ਸੀ ਸਰਵਿਸ ਦਾ।
ਕੀ ਮੰਗ ਕਰਦੇ ਪੁਲਿਸ?
ਸਾਡੀ ਮੰਗ ਇਹ ਹੈ ਜੀ, ਸਾਨੂੰ ਇਨਸਾਫ ਚਾਹੀਦਾ ਵਾ। ਜਿਹੜੇ ਵੀ ਕਤਲ ਦੇ ਦੋਸ਼ੀ ਹੈ, ਅਰੈਸਟ ਕਰਦੇ ਆ, ਉਹਨਾਂ ਨੂੰ ਛੱਡਿਆ ਨਾ ਜਾਵੇ, ਉਹਨਾਂ ਨੂੰ ਵੱਧ ਤੋਂ ਵੱਧ ਸਾਡੀ ਸਪੋਰਟ ਕੀਤੀ ਜਾਵੇ ਭਾਜੀ।
ਇਹ ਕਦੋਂ ਅਗਵਾ ਕੀਤਾ ਤੇ ਕਿੱਥੇ ਜਾ ਕੇ ਤੁਹਾਨੂੰ ਮਿਲੇ ਆ?
ਭਾਜੀ, ਇੱਥੋਂ ਤਰਨ ਤਾਰਨ ਇਹਨਾਂ ਤੋਂ ਪੁਲਿਸ ਵਾਲਿਆਂ ਤੋਂ CCTV footage ਹੈਗੀ ਆ ਜਿੱਥੇ ਇਹਦੀ ਕੁੱਟਮਾਰ ਹੋਈ ਆ, ਜੰਡਿਆਲਾ ਬਾਈਪਾਸ ਖਣੀ ਹਰਕ੍ਰਿਸ਼ਨ ਸਕੂਲ ਲਾਗੇ ਆ। ਇਹਨਾਂ ਤੋਂ ਪੁਲਿਸ ਵਾਲਿਆਂ ਤੋਂ ਹੈਗੀ ਆ, CCTV footage ਹੈਗੀ ਆ ਜਿਹਦੇ 'ਚ ਇਹਦੀ ਕੁੱਟਮਾਰ ਕਰਕੇ ਇਹਨੂੰ ਗੱਡੀ ਵਿੱਚ ਬਿਠਾ ਕੇ ਤੇ ਲੈ ਜਾਇਆ ਗਿਆ ਵਾ।
ਇਹ ਜੱਜੀ ਸਿੰਘ ਆ ਮੁੰਡਾ ਸਰਹਾਲੀ ਦਾ। ਇਹਦੀ ਆਪਣਾ ਕੋਈ ਸੈਮ ਨਾਂ ਦੀ ਲੜਕੀ ਨਾਲ ਕੋਈ Instagram ਤੇ ਗੱਲਬਾਤ ਹੋਈ ਸੀ। ਉਹਨੇ ਰੰਜਿਸ਼ ਤਹਿਤ ਕੁੜੀ ਨੇ ਆਪਣੇ ਨਾਲ ਬੰਦੇ ਲਿਆ ਕੇ ਇਹਨੂੰ ਇੱਥੋਂ ਤਰਨ ਤਾਰਨੋਂ ਕੁੱਟਮਾਰ ਕੀਤੀ ਪੁਰਾਣੇ ਡੀਸੀ ਚੌਂਕ ਤੋਂ, ਤੇ ਉੱਥੋਂ ਅਗਵਾ ਕਰਕੇ ਲੈ ਗਏ ਆ। ਅਗਵਾ ਕਰਕੇ ਇਹਨੂੰ ਕੁੱਟ-ਕੁੱਟ ਕੇ ਤੇ ਛੱਡ ਗਏ ਮਖੂ ਦੇ ਲਾਗੇ। ਉੱਥੋਂ ਬਾਅਦ ਚ ਜੇਰੇ ਇਲਾਜ ਮੁੰਡੇ ਦੀ ਡੈਥ ਹੋ ਗਈ ਆ, ਜਿਸ ਸੰਬੰਧੀ ਅਸੀਂ ਬਾਈ ਨੇਮ ਤਿੰਨ ਦੋਸ਼ੀਆਂ ਤੇ ਪਰਚਾ ਦਰਜ ਕੀਤਾ ਵਾ ਤੇ ਬਾਕੀ ਜਿਹੜਾ ਅਣਪਛਾਤੇ ਦੋਸ਼ੀ ਤਿੰਨ ਵਿੱਚ ਹੋਰ ਰੱਖੇ ਆ।
ਕੋਈ ਗ੍ਰਿਫਤਾਰੀ ਸਰ ਇਹਦੇ ਵਿੱਚ?
ਅਜੇ ਤਫਤੀਸ਼ ਚੱਲ ਰਹੀ ਹੈ ਜੀ, ਅਜੇ ਅਸੀਂ ਰੇਡ ਕਰ ਰਹੇ ਹਾਂ।
ਸਰ, ਇਹ ਲੜਕੇ ਦੀ ਡੈਥ ਹੋਈ ਹੈ, ਕੀ ਕੰਮ ਕਰਦਾ ਸੀ ਔਰ ਕੀ ਮੈਰਿਡ ਸੀ, ਅਨਮੈਰਿਡ ਸੀਗਾ?
ਇਹ ਮੁੰਡਾ ਪੀਜ਼ਾ ਵਾਲੀ ਦੁਕਾਨ ਤੇ ਲੱਗਾ ਸੀ ਪੱਟੀ, ਮੈਰਿਡ ਸੀ। ਤੇ ਬਾਕੀ ਅਸੀਂ ਜੇ ਤਫਤੀਸ਼ ਕਰ ਰਹੇ ਹਾਂ, ਫਿਰ ਤੁਹਾਨੂੰ ਡਿਟੇਲ ਚ ਦੱਸ ਦਾਂਗੇ ਸਾਰਾ।
ਕੀ ਨਾਮ ਬੰਦੇ ਦਾ?
ਜੱਜੀ ਸਿੰਘ ਨਾਂ ਜੀ, ਸਰਹਾਲੀ ਦਾ ਰਹਿਣ ਵਾਲਾ।